ਆ ਤੇਰੇ ਨੂੰ ਏ। ਓਏ ਨਾ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਐਵੇਂ ਬਸ। ਆਓ ਜਿੱਤੇ ਬੰਦੇ ਬੜੇ ਗਨੀਏ ਆ ਗਏ ਆ। ਮਹਾਂਪੁਰਸ਼ ਇਹ ਸਾਡੇ ਡਾਕਟਰ ਆ, ਪਿੰਡ ਦੇ ਡਾਕਟਰ ਸਾਹਿਬ। ਹਾਂ ਜੀ, ਚੜ੍ਹਦੀ ਕਲਾ ਜੀ। ਇਹ ਮਾਨਕ ਵੀਰ ਹੋਣੀ।
ਇਹ ਟੀਕਾ ਲਾਉਣ ਲੱਗਿਆ ਆਪਾਂ ਮਾਨਕ ਸਾਹਿਬ, ਠੀਕ?
ਹਾਂ, ਇਹਨਾਂ ਦੇ ਟੀਕਾ ਲੱਗਣ।
ਟੀਕਾ 110 ਬੁਖਾਰ।
ਚਾਚਾ, ਇਹ ਕੀ ਡਿਆ ਕਰਨ? ਆ ਤੇ ਨਵਾਂ ਕਰਦੇ ਆ ਵਲੌਗ ਸ਼ੁਰੂ, ਤੇ ਵਲੌਗ ਅੱਜ ਗਲੀ ਤੋਂ ਸ਼ੁਰੂ ਲੱਗੇ ਆ, ਲੱਗੂ ਲੱਗੂ ਕਹਿਤਾ। ਵਲੌਗ ਲੱਗੇ ਆ ਗਲੀ ਤੋਂ ਸ਼ੁਰੂ ਕਰਨ। ਸਾਜਨ, ਕਿੱਦਾਂ?
ਹੋਰ ਬਾਬਿਓ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੇ?
ਕਿੱਦਾਂ ਸਿਹਤਾਂ ਤੇਰਾ?
ਬਾ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਅਸੀਂ ਇਕੱਠੇ, ਵਧੀਆ ਚੜ੍ਹਦੀ ਕਲਾ, ਅਸੀਂ ਕਲਾਸਮੇਟ ਆ।
ਹੋਰ ਸੁਣਾਓ?
ਹਾਂ, ਵਧੀਆ, ਵਧੀਆ।
ਗੱਲਾਂ ਬਾਤਾਂ ਬਾਬਿਓ?
ਓਕੇ ਰਿਪੋਰਟਾਂ ਹੋਈ ਬਾਕੀਆਂ ਨਾਲ?
ਘੁੰਮਣ ਫਿਰਨ।
ਕਦੀ ਗੱਲਬਾਤ ਹੋਈ ਕਦੀ ਕਿਸੇ ਨਾਲ?
ਹਾਂਜੀ?
ਬਾਕੀਆਂ ਨਾਲ ਗੱਲਬਾਤ ਹੋਈ ਕਦੀ?
ਨਹੀਂ, ਗੱਲਬਾਤ ਤੁਹਾਡੇ ਬਿਨਾਂ ਕਿੰਨਾ ਨਾਲ ਹੋਣੀ ਆ, ਤੁਹਾਡੇ ਨਾਲ ਕਰੀ ਦੀ ਆ।
ਆਪ ਮੇਰੀ ਸਾਰਿਆਂ ਨਾਲ ਗੱਲਬਾਤ ਹੁੰਦੀ ਆ। ਓ ਬੱਲੇ ਚਾਚਾ, ਕੀ ਹਾਲ ਆ? ਓ ਚਾਚਾ, ਇੱਕ ਵਾਰ ਚਾਚੇ ਤੱਕ ਵੀ ਚੱਲੀਏ। ਲਓ ਜੀ, ਵਲੌਗ ਦੀ ਸਟਾਰਟਿੰਗ ਤੇ ਵਲੌਗ 'ਚ ਤੇ ਬੰਦੇ ਬੜੇ ਗਨੀਏ ਆ ਗਏ ਆ। ਮਹਾਂਪੁਰਸ਼ ਇਹ ਸਾਡੇ ਡਾਕਟਰ ਆ, ਪਿੰਡ ਦੇ ਡਾਕਟਰ ਸਾਹਿਬ। ਹਾਂ ਜੀ, ਚੜ੍ਹਦੀ ਕਲਾ ਜੀ। ਇਹ ਮਾਨਕ ਵੀਰ ਹੋਣੀ।
ਇਹ ਟੀਕਾ ਲਾਉਣ ਲੱਗਿਆ ਆਪਾਂ ਮਾਨਕ ਸਾਹਿਬ, ਠੀਕ?
ਹਾਂ, ਇਹਨਾਂ ਦੇ ਟੀਕਾ ਲੱਗਣ।
ਟੀਕਾ 110 ਬੁਖਾਰ ਹੋਇਆ ਮਾਨਕ ਸਾਹਿਬ।
ਚਲੋ ਬਾਬਾ ਜੀ, ਫਿਰ ਬਹੁਤ ਲੰਮੇ ਤੁਸੀਂ। ਇਹ ਅੱਜ ਤੋਂ ਸਾਰੇ ਕਰੈਕਟਰ ਵਿਖਾਈ ਜਾਇਆ ਕਰਾਂਗੇ ਆਪਾਂ।
ਆ ਵੇਖੋ ਜੀ, ਬਹੁਤ ਇਹਨੂੰ ਖਾਧਾ ਹੈ।
ਸਾਰੇ। ਇਹ ਸਾਡਾ ਪਿੰਡ ਦਾ ਸਭ ਤੋਂ ਮੇਨ ਕਰੈਕਟਰ ਆ ਮਾਨਕ ਸਿੰਘ। ਇਹਨੇ ਵੱਡੇ ਵੱਡੇ ਤਗੜੇ ਕਾਂਡ ਕੀਤੇ, ਬਹੁਤ ਤਗੜੇ ਤਗੜੇ। ਚਲੋ ਲਾ ਇਹਦੇ ਢੋਈ ਚ।
ਆ ਬਸ ਬਹੁਤ ਲੰਮੇ, ਚਲੋ ਦਵਾਈ ਫੜੋ।
ਚਲੋ ਚਲੋ ਬਾਬਾ ਜੀ।
ਬਾਬਾ, ਘੱਟ ਖਾਇਆ ਕਰੋ, ਖਾ ਜ਼ਿਆਦਾ ਨਹੀਂ ਤੇ ਤੁਸੀਂ ਪਾਈਦਾ ਨੂੰ ਹੁੰਦਾ ਗਿਆ। ਤੁਸੀਂ ਦਵਾਈਆਂ ਲੈਂਦੇ ਫਿਰਦੇ ਜੇ।
ਆ ਤੇਰੇ ਨੂੰ 1 ਮਿੰਟ, 1 ਮਿੰਟ ਦੀ ਕਲਿੱਪ ਬਣਾ।
ਘੱਟ ਖਾਇਆ ਕਰੋ।
ਹੋਰ ਸੁਣਾਓ, ਤਗੜੇ ਜੇ ਸਾਰੇ ਜਣੇ? ਵਲੌਗ ਹੁਣ ਪਾਤਾ ਇੱਕ।
ਤੇ ਬੇਨਤੀ ਕਰਨ ਦੇ।
ਆਹੋ, ਕੰਮ ਹੀ ਥੋੜਾ ਜਿਹਾ ਕਰਦੇ ਆਂ। ਬੋਲੋ ਯਾਰ, ਕੋਈ ਬੋਲਦੇ ਨੀ।
ਕੋਈ ਰਾਤੀ ਪਾਥੀਆਂ ਨਾਲ ਬੰਦੇ ਭਜਾ ਤੇ ਇਹਨਾਂ ਨੇ।
ਇਹਨਾਂ
ਮਾਰ ਮਾਰ ਕੇ ਰਾਤੀ
ਆਇਆ। ਇਹਨੂੰ ਪਛਾਣੋ ਚੰਦ, ਇਹਨੂੰ ਪਛਾਣ ਕੌਣ ਆ? ਇਹਦੀ ਪਛਾਣ ਆਈ ਨਹੀਂ ਆ, ਸਾਜਨ ਦੇ ਤਾਂ ਪਤਾ ਹੀ ਆ। ਵਧੀਆ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਵਧੀਆ ਜੀ, ਵਧੀਆ।
ਰਾਤੀ ਗੱਡੀ ਗੱਡੀ ਆਈ ਨਾ, ਮੈਂ ਬੂਟੀਆਂ ਹੀ ਵੜ ਕੇ ਬਾਹਰ।
ਇੱਧਰ ਕੰਮ ਹੁੰਦੇ ਆ।
ਕਹਿੰਦਾ ਭੱਜਣਾ, ਭੱਜਣਾ। ਆ ਭੱਜ ਗਏ, ਮੈਨੂੰ ਬੂਟੀਆਂ ਹੀ ਭੱਜ ਛੱਡਿਆ ਜਾਏਗਾ। ਆ ਲੱਭੇ ਨਹੀਂ ਚਲੇ, ਪਤਾ ਲੱਗਾ ਕਿਤੇ ਝੋਨੇ ਹੀ ਵੜ ਗਏ।
ਆ ਵੇਖੋ ਇਹ ਪਾਥੀਆਂ ਮਾਰ ਮਾਰ ਕੇ ਗੋਰੇ ਦੀ ਮਾਂ ਗਾਲਾਂ ਕੱਢਣ ਡਈ ਆ।
ਇਹ ਦੰਦ ਕੱਢੀ ਜਾਂਦਾ ਵੇਖ।
ਆਹੋ, ਕਹਿੰਦੀ ਮੇਰੇ ਤੇ ਪੰਜ ਤੋੜੇ ਖਰਾਬ ਕਰਤੇ ਰਾਮ ਜਾਂਦੇ। ਚੱਲਣਾ ਮੈਂ ਪਾਥੀਆਂ ਹੀ। ਲੱਭਾ ਹੀ ਉਦੋਂ।
ਨਹੀਂ, ਨਹੀਂ, ਬੰਦ ਨਹੀਂ ਆ ਇਹ। ਚਾਚਾ, ਇਹ ਕੀ ਡਿਆ ਕਰਨ? ਇਹ ਕੀ ਚੀਜ਼ ਆ? ਕੀ ਕਰਨ ਡਿਆ ਚਾਚਾ? ਚਾਚਾ ਕੋਈ ਬਰਾਰੀ ਲਾਉਂਦਾ ਏ। ਆ ਗਿਆ ਇਹ। ਬਾਬਾ ਜੀ, ਕਿੱਧਰ ਚੱਲੇ ਜੇ? ਬਾਹਰ ਆ ਇੱਧਰ। ਹਾਂ, ਆਹ ਦੋ ਸਿੰਘ ਆ ਗਏ ਛੋਟੇ ਆਪਣੇ। ਉਹ ਦਸਤਾਰਾਂ ਸਜਾਇਆ ਕਰੋ, ਦਸਤਾਰਾਂ। ਆ ਕੌਣ ਆ?
ਚਾਚਾ, ਚਲੋ। ਸੀਟੀ, ਸੀਟੀ ਮਾਰੋ। ਆ ਤੇਰੇ ਨੂੰ ਏ। ਬੜਾ ਪੁੱਤ ਅੱਜ ਫਿਰ। ਹਾਂ, ਹਾਂ, ਓਏ, ਓਏ, ਨਹੀਂ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਐਵੇਂ ਬਸ। ਸੀਰੀਅਸ ਨਹੀਂ ਹੋਣਾ, ਸੀਰੀਅਸ ਨਹੀਂ ਹੋਣਾ, ਸੀਰੀਅਸ ਨਹੀਂ ਹੋਣਾ। ਤੁਸੀਂ ਤੇ ਲੜ ਹੀ ਪਏ ਜੇ ਪੁੱਤ, ਏਦਾਂ ਨਹੀਂ ਕਰਨਾ। ਤੇ ਘਰ ਨੂੰ ਜਾਣ ਡਿਆ ਹੁਣ, ਜਾ ਕੇ ਤੇ ਜਲ ਪਾਣੀ ਛਕਦੇ ਆ, ਭੁੱਖ ਬੜੀ ਲੱਗੀ ਆ, ਕੁਛ ਨਾ ਕੁਛ ਖਾਂਦੇ ਆ ਤੇ ਖਾ ਕੇ ਤੇ ਵਲੌਗ ਐਡਿਟ ਕਰਦੇ ਆ। ਵਲੌਗ ਐਡਿਟ ਕਰਕੇ ਤੇ ਮੈਂ ਵਲੌਗ ਪਾਉਣ ਲੱਗਾ ਜੀ। ਫਿਲਹਾਲ ਇੰਨਾ ਵਲੌਗ ਬਣਾਉਣਾ ਵਾ, ਇੰਨੀ ਸਮਾਪਤੀ ਕਰ ਦਈਏ। ਹਾਂਜੀ, ਸਮਾਪਤੀ ਕਰ ਦਈਏ ਵਲੌਗ ਦੀ ਹੁਣ। ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਨਿਊ ਵਲੌਗ ਦੇ ਵਿੱਚ। ਚੈਨਲ ਸਬਸਕ੍ਰਾਈਬ ਕਰ ਲਿਓ, ਅਜੀਤ ਕਾਜੀਕੋਟ। ਓਕੇ, ਬਾਏ, ਮਿਲਦੇ ਆ ਜੀ। ਸਤਿ ਸ਼੍ਰੀ ਅਕਾਲ। ਤੇ ਵਲੌਗ ਦੀ ਆਪਾਂ ਤਾਂ ਛੇਤੀ ਸਮਾਪਤੀ ਕਰਤੀ ਆ, 3-4 ਮਿੰਟਾਂ ਦਾ ਵਲੌਗ ਆ ਸਾਰਾ। ਤੇ ਵਲੌਗ ਦੀ ਆਪਾਂ ਤਾਂ ਐਂਡਿੰਗ ਕਰਤੀ ਆ ਕਿਉਂਕਿ ਹੁਣ ਆਪਾਂ ਪਿੰਡ ਦੇ ਜਿੰਨੇ ਵੀ ਕਰੈਕਟਰ ਆ ਨਾ, ਪਿਆਰ ਕਰਦੀ ਆ ਸੰਗਤ, ਬੱਚੇ, ਬੀਬੀਆਂ ਤੇ ਵੱਡ ਵਡੇਰੇ ਜਿੰਨੇ ਵੀ ਆ, ਸਾਰੇ ਵਲੌਗ ਵਿੱਚ ਕਰੈਕਟਰ ਆਇਆ ਕਰਨਗੇ, ਫਨੀ, ਸੀਰੀਅਸ, ਸਾਰੇ ਜਿੰਨੇ ਪਿੰਡ ਕਾਜੀਕੋਟ ਦੇ ਕਰੈਕਟਰ ਆ, ਤੇ ਆਪਾਂ ਕਾਜੀਕੋਟ 'ਚ ਵਲੌਗ 'ਚ ਲਿਆਇਆ ਕਰਾਂਗੇ, ਸੰਗਤ ਨਾਲ ਸਾਂਝ ਪਾਇਆ ਕਰਿਆ ਕਰਾਂਗੇ। ਜਿਹੜੇ ਦਿਨ ਤਿਉਹਾਰ ਮਨਾਉਂਦੇ ਆ, ਉਹਨਾਂ ਦੀ ਵੀ ਸਾਂਝ ਪਾਇਆ ਕਰਾਂਗੇ। ਬਾਕੀ ਵੀ ਸੰਗਤ ਨਾਲ ਸਾਂਝ ਪਾਉਂਦੇ ਰਵਾਂਗੇ ਪ੍ਰੋਗਰਾਮਾਂ ਦੀ, ਜਿੱਥੇ ਜਿੱਥੇ ਜਾਇਆ ਕਰਾਂਗੇ। ਤੇ ਚੈਨਲ ਸਬਸਕ੍ਰਾਈਬ ਕਰ ਲਓ, ਹੁਣ ਡੇਲੀ ਵਲੌਗ ਆਇਆ ਕਰਨਾ ਜੇ ਅਜੀਤ ਕਾਜੀਕੋਟ। ਧੰਨਵਾਦ, ਲਵ you, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।